ਉਹਦੇ ਵਰਗਾ ਬੰਦਾ ਨਾ ਤਾਂ ਦੁਨੀਆ ਤੇ ਭਰਾ ਹੈਗਾ, ਨਾ ਹੀ ਹੋਣਾ ਸਾਡੇ ਭਰਾ ਦਾ। ਇੱਦਾਂ ਹੀ
ਤੁਹਾਡਾ ਨਾਂ?
ਸੋਚ ਹੀ ਭਰਾ ਦੀ ਅਲੱਗ ਸੀਗੀ, ਪਤਾ ਨਹੀਂ ਪ੍ਰਮਾਤਮਾ ਨੇ ਕਿਵੇਂ ਭੇਜਿਆ ਸੀਗਾ ਉਹਨੂੰ, ਬਸ ਜ਼ਿੰਦਗੀ ਘੱਟ ਬਖਸ਼ੀ ਭਰਾ ਇਹ ਬਸ।
ਦੇਖੋ, ਕਹਿੰਦੇ ਵੀ ਜਿਹੜੇ
ਹਾਂਜੀ, ਇੱਥੇ ਆਪਾਂ ਆਏ ਸੀ ਜੀ ਮੂਸਾ ਪਿੰਡ। ਇਹ ਬਾਜ਼ਾਰ ਹੈ ਜੀ ਤੇ ਸਾਹਮਣੇ ਜੀ ਟਾਹਲੀ ਵਾਲਾ ਖੇਤ ਹੈ, ਜਿੱਥੇ ਬਾਈ ਦੀ ਸਮਾਧ ਬਣੀ ਹੋਈ ਹੈ। ਇੱਥੇ ਸਾਨੂੰ ਇੱਕ ਬਾਈ ਮਿਲਿਆ, ਸਟਿੱਕਰ ਵੇਚ ਰਿਹਾ ਸੀ, ਹੈਂਡੀਕੈਪ ਸੀ। ਉਹਨਾਂ ਨੇ ਸਾਨੂੰ ਦੱਸਿਆ ਕਿ ਕਿਵੇਂ ਬਾਈ ਸਿੱਧੂ moosewala ਉਹਨਾਂ ਨੂੰ ਮਿਲਿਆ ਕਰਦਾ ਸੀ ਤੇ ਕਿੱਦਾਂ ਦਾ ਸੁਭਾਅ ਸੀ ਬਾਈ ਦਾ, ਐਕਚੁਅਲ 'ਚ ਕਿੱਦਾਂ ਦਾ ਸੁਭਾਅ ਸੀਗਾ, ਤੇ ਬਹੁਤ ਸਾਰੀਆਂ ਦਿਲ ਦੀਆਂ ਗੱਲਾਂ ਕੀਤੀਆਂ।
ਹੋਰ ਵੀਰੇ ਸਟਿੱਕਰ ਲਗਾ ਭਰਾ ਬਣ ਕੇ ਇੱਕ ਅੱਧਾ, ਧੰਨਵਾਦ ਹੀ ਹੈ ਤੇਰਾ। ਵਾਟਰਪ੍ਰੂਫ ਸਟਿੱਕਰ ਆ ਬਾਈ ਦੇ, ਸਿੱਧੂ ਬਾਈ ਦੇ ਸਟਿੱਕਰ ਹੋਏਗਾ।
ਅੱਛਾ।
ਤੇ ਸਿੱਧੂ ਬਾਈ ਤਾਂ ਬਾਹਲਾ ਚੰਗਾ ਬੰਦਾ ਸੀ ਯਾਰ। ਟਾਹਲੀ ਵਾਲੇ ਖੇਤ ਪਹਿਲਾਂ ਕਹਿੰਦਾ ਸੀ ਬਾਈ ਨੇ ਵੀ ਮੇਰਾ ਸਿਵਾ ਵੜੂਗਾ ਇੱਥੇ।
ਅੱਛਾ।
ਹਾਂ।
ਤੁਹਾਡਾ ਪਿੰਡ ਇਹੀ ਹੈ?
ਬਾਈ। ਹਾਂ, ਮੇਰਾ ਪਿੰਡ ਬਈ ਆ ਮੂਸਾ ਹੀ ਹੈ। ਆ ਸਿੱਧੂ ਬਾਈ ਦੀ ਜ਼ਮੀਨ ਆ ਸਾਰੀ। ਬਾਹਲਾ ਚੰਗਾ ਬੰਦਾ ਸੀ ਵੀਰੇ, ਵੱਡੇ ਬੰਦੇ ਨੂੰ ਮਿਲਦਾ ਨਾ ਮਿਲਦਾ, ਉਹ ਛੋਟੇ ਬੰਦੇ ਨੂੰ ਮਿਲਦਾ ਸੀ, ਪੈਰਾਂ ਵਾਲੇ ਨੂੰ।
ਤੁਹਾਨੂੰ ਮਿਲਦਾ ਸੀ?
ਹਾਂ ਵੀਰੇ, ਮਿਲਦਾ ਸੀ, ਵਧੀਆ ਮਿਲਦਾ ਸੀ ਆਪਾਂ ਨੂੰ।
ਅੱਛਾ।
ਹਾਂ, ਮੈਨੂੰ ਤਾਂ ਸੈਟੀਸਫਾਈ ਗੀਤ ਦੇ ਵਿੱਚ ਲੈਤਾ ਸ਼ੂਟਿੰਗ।
ਸੈਟੀਸਫਾਈ?
ਹਾਂ, ਸੈਟੀਸਫਾਈ ਗੀਤ ਸਾਡੇ ਇੱਥੇ ਬਣੀ ਹੋਈ ਹੈ ਸਾਰੀ, ਇੱਥੇ ਮੂਸੇ ਪਿੰਡ ਦੇ ਵਿੱਚ ਵੀਡੀਓ ਬਣੀ ਹੋਈ ਹੈ ਸਾਰੀ।
ਅੱਛਾ।
ਭਰਾ ਯਾਰ ਇੰਨਾ ਚੰਗਾ ਚੰਗਾ ਬੰਦਾ ਸੀ, ਸਾਰੇ ਇੱਥੇ ਦੀ ਵੀਡੀਓ ਤਿਆਰ ਕਰ ਦਿੰਦਾ ਸੀ, ਅੱਜ ਦਿਮਾਗ ਸੀ ਬਈ। ਆ ਸਾਡੇ ਪਿੰਡੋਂ ਵੀਡੀਓ ਤਿਆਰ ਤਿਆਰ ਕਰੀਆਂ ਹੋਈਆਂ ਸਾਰੀਆਂ, ਫਿਲਮ ਦੀਆਂ ਸ਼ੂਟਿੰਗਾਂ ਵੀ ਇੱਥੇ ਵਿੱਚ ਸਾਡੇ ਪਿੰਡ 'ਚ ਹੀ ਲੈਤੀਆਂ ਹੋਈਆਂ।
ਅੱਛਾ।
ਹਾਂ, ਨਹੀਂ ਇਹ ਜੀ ਬੰਦਾ ਘੈਂਟ ਸੀਗਾ ਯਾਰ। ਉਹਦੇ ਵਰਗਾ ਬੰਦਾ ਨਾ ਤਾਂ ਦੁਨੀਆ ਤੇ ਭਰਾ ਹੈਗਾ, ਨਾ ਹੀ ਹੋਣਾ ਸਾਡੇ ਭਰਾ ਦਾ। ਇੱਦਾਂ ਹੀ ਮੇਰਾ ਨਾਮ ਭਰਾ ਮੰਗੀ ਆ।
ਤੁਹਾਡਾ ਨਾਂ ਕੀ ਹੈ? ਮੰਗੀ।
ਹਾਂ।
ਅੱਛਾ ਮੰਗੀ, ਇਹ ਐਤਵਾਰ ਨੂੰ ਲੋਕ ਆਉਂਦੇ ਇੱਥੇ ਜਾਂ ਹਰ ਰੋਜ਼ ਹੀ ਆਉਂਦੇ ਆ?
ਹਾਂ। ਵੀਰੇ ਐਤਵਾਰ ਨੂੰ ਜ਼ਿਆਦੇ ਆਉਂਦੇ ਆ, ਊਂ ਹਰ ਰੋਜ਼ ਹੀ ਆਈ ਜਾਂਦੇ ਹੁੰਦੇ।
ਅੱਛਾ, ਹਰ ਰੋਜ਼।
ਹਾਂ, ਹਰ ਰੋਜ਼ ਹੀ ਆ ਜਾਂਦੇ ਆ।
ਠੀਕ ਹੈ। ਇਹ ਪਹਿਲਾਂ ਇਹ ਹੁਣ ਬਣਿਆ?
ਹਾਂ, ਇਹ ਹੁਣ ਬਣਿਆ, ਪਹਿਲਾਂ ਸਾਰੇ ਇਹ ਉਹਦਾ ਜ਼ਮੀਨ ਹੀ ਸੀ ਬਾਈ ਦੀ ਸਾਰੀ ਸਿੱਧੀ ਇਹ।
ਅੱਛਾ।
ਇੱਥੇ ਸਾਰਾ ਬਾਈ ਆਪ ਵਾਹੁੰਦਾ ਕਰਦਾ ਰਿਹਾ, ਆਪ ਹੀ ਕੰਮ ਕਰਦਾ ਰਿਹਾ ਇਹਦੇ ਵਿੱਚ।
ਬਾਈ ਵਾਹੀ ਇੱਥੇ ਕਰਦਾ ਸੀ?
ਇੱਥੇ ਹੀ ਕਰਦਾ ਸੀ, ਹਾਂ।
ਅੱਛਾ, ਇੱਥੇ ਵਾਹੀ ਕਰਦਾ ਸੀ। ਤੁਸੀਂ ਫਿਰ ਇੱਥੇ ਰੋਜ਼ ਫਿਰ ਇਹ ਸਟਿੱਕਰ ਵੇਚਦੇ?
ਹਾਂ ਵੀਰੇ, ਮੈਂ ਤਾਂ ਹੁਣ ਸਟਿੱਕਰ ਵੇਚਦਾ। ਜੇ ਬਾਈ ਜਿਉਂਦਾ ਹੁੰਦਾ, ਸਟਿੱਕਰ ਲੋੜ ਹੀ ਨਹੀਂ ਪੈਂਦੀ ਸੀ ਸਾਨੂੰ ਇਦਾਂ ਦਾ ਕੰਮ ਕਰਨ ਦੀ ਯਾਰ।
ਅੱਛਾ।
ਉਹ ਤਾਂ ਸਾਰਾ ਕੁਝ ਹੀ ਬਦਲ ਦਿੰਦਾ, ਬਹੁਤ ਘੈਂਟ ਬੰਦਾ ਸੀ।
ਨਹੀਂ ਨਹੀਂ,
ਉਹਦੇ ਤਾਂ ਸੋਚ ਹੀ ਭਰਾ ਦੀ ਅਲੱਗ ਸੀਗੀ, ਪਤਾ ਨਹੀਂ ਪ੍ਰਮਾਤਮਾ ਨੇ ਕਿਵੇਂ ਭੇਜਿਆ ਸੀਗਾ ਉਹਨੂੰ, ਬਸ ਜ਼ਿੰਦਗੀ ਘੱਟ ਬਖਸ਼ੀ ਭਰਾ ਇਹ ਬਸ।
ਦੇਖੋ, ਕਹਿੰਦੇ ਵੀ ਜਿਹੜੇ
ਇੰਨਾ ਦੁੱਖ ਆ ਵੀ ਉਹਦੀ ਜ਼ਿੰਦਗੀ ਹੋਰ ਉਮਰ ਲੈ ਲੈਣਾ, ਵਧੀਆ ਰਹਿੰਦਾ ਹੈ, ਵਧੀਆ ਨਜ਼ਾਰਾ ਹੁੰਦਾ।
ਮੰਗੀ, ਇੱਕ ਗੱਲ ਦੱਸੋ ਵੀ ਜਿਹੜੇ ਲੋਕ ਦੂਰੋਂ ਆਉਂਦੇ ਆ, ਤੇ ਦੂਰੋਂ ਆ ਕੇ ਲੋਕ ਜਦੋਂ ਇੱਥੇ ਆ ਕੇ ਮਤਲਬ ਇਸ ਜਗ੍ਹਾ ਨੂੰ ਦੇਖਦੇ ਆ,
ਹਾਂ ਵੀਰੇ। ਹਾਂ, ਉਹ ਆਪ ਤਾਂ ਹੋ ਜਾਂਦੇ ਆ।
ਤੁਹਾਡੇ ਪਿੰਡ, ਮਤਲਬ ਤੁਹਾਨੂੰ ਕਿਵੇਂ ਲੱਗਦਾ ਵੀ ਤੁਹਾਡੇ ਛੋਟੇ ਜਿਹੇ ਪਿੰਡ 'ਚ ਲੋਕ ਇੰਨੀ ਦੂਰੋਂ ਲੋਕ ਸਾਡੇ ਪਿੰਡ 'ਚ ਆਉਣ ਲੱਗ
ਹਾਂ ਵੀਰੇ, ਸਾਨੂੰ ਬਹੁਤ ਮਾਣ ਹੁੰਦਾ ਬਾਈ ਤੇ। ਬਾਈ ਹਾਂ, ਬਹੁਤ ਮਾਣ ਹੁੰਦਾ ਯਾਰ। ਬੰਬਈ, ਕੈਨੇਡਾ, ਸਾਜ ਐਂ ਇਹੋ ਜਿਹੇ ਦੇਸ਼ ਨੀ ਜਿੱਥੇ ਆਏ ਨਾ ਹੋਣ ਯਾਰ। ਸਾਨੂੰ ਤਾਂ ਅੱਗੇ ਦੱਸ ਦਿੰਦੇ ਹਾਂ, ਕਹਿੰਦੇ ਤੁਹਾਡੇ ਪਿੰਡ ਦਾ ਤਾਂ ਬਹੁਤ ਨਾਮ ਰੋਸ਼ਨ ਕਰਿਆ, ਤੁਸੀਂ ਤਾਂ ਬਹੁਤ ਲੱਕੀ ਹੋ ਗਏ, ਸਿੱਧੂ ਦੇ ਪਿੰਡ ਜਨਮ ਲਈ ਬੈਠੇ ਹੋ, ਸਿੱਧੂ ਦੇ ਪਿੰਡ ਦੇ, ਇੰਨਾ ਮਾਣ
ਅਸੀਂ ਵੀ ਉੱਥੋਂ ਹਰਿਆਣੇ ਚੋਂ ਆਏ, ਹੁਣ ਸਾਨੂੰ ਥੋੜ੍ਹੀ ਦੇਰ ਪਹਿਲਾਂ ਮਿਲੇ ਸੀਗੇ ਜੰਮੂ ਤੋਂ।
ਅੱਛਾ ਅੱਛਾ ਵੀਰੇ।
ਸ਼੍ਰੀਨਗਰ ਤੋਂ।
ਹਾਂ ਵੀਰੇ, ਹਾਂ, ਸ਼੍ਰੀਨਗਰ ਤੋਂ।
ਆਹ ਜਿਹੜੀ ਆ ਟੈਂਪੂ ਟਰੈਵਲਰ ਜਿਹੜੀ ਆ ਆਈ ਹੋਈ ਹੈ, ਇਹ ਜੰਮੂ ਤੋਂ ਆਈ ਹੋਈ ਹੈ।
ਹਾਂ, ਜੰਮੂ ਤੋਂ ਬਾਈ ਆਉਂਦੇ ਹੀ ਰਹਿੰਦੇ ਨੇ, ਬਾਹਲੀ ਦੂਰੋਂ ਦੂਰੋਂ ਆਉਂਦੇ ਭਰਾ ਨਜਾਇਜ਼ ਜੀ।
ਇਹ ਜੰਮੂ ਤੋਂ ਆਏ।
ਹਾਂ, ਇੰਨਾ ਘੈਂਟ ਬਾਈ ਨੇ ਤਾਂ ਮੈਨੂੰ ਸਾਈਕਲ ਵੀ ਲੈ ਕੇ ਦਿੱਤਾ ਹੋਇਆ ਪੁਰਾਣੇ ਘਰੇ।
ਅੱਛਾ।
ਹਾਂ, ਜੋ ਪਹਿਲਾਂ ਸੀ।
ਨਹੀਂ, ਚਲੋ ਵਧੀਆ ਗੱਲ ਹੈ ਮੰਗੀ, ਬਹੁਤ ਵਧੀਆ ਲੱਗਿਆ ਗੱਲ ਕਰਕੇ ਤੁਹਾਡੇ ਨਾਲ।
ਹਾਂ ਵੀਰੇ।
ਕੋਈ ਗੱਲ ਨਹੀਂ, ਤੁਸੀਂ ਮੈਨੂੰ ਐਂ ਕਰੋ।
ਹਾਂ ਵੀਰੇ।
ਮੈਂ ਸਟਿੱਕਰ ਲੈ ਲੈਣਾ ਤੁਹਾਡੇ, ਠੀਕ ਹੈ?
ਠੀਕ ਹੈ।
ਇਹਦੇ ਚ ਮੈਂ ਇੱਕ ਵਧੀਆ ਸਟਿੱਕਰ ਜਿਹੜਾ ਮੈਨੂੰ ਲੱਗੂਗਾ, ਉਹ ਮੈਂ ਲੈ ਲੈਣਾ।
ਠੀਕ ਹੈ ਵੀਰੇ।
ਅੱਛਾ, ਹਰ ਰੋਜ਼ ਫਿਰ ਤੁਸੀਂ ਸਟਿੱਕਰ ਵੇਚਦੇ ਹੋ?
ਹਾਂ ਵੀਰੇ, ਹਰ ਰੋਜ਼ ਹੀ ਸਟਿੱਕਰ ਵੇਚਦੇ ਹਾਂ।
ਅੱਛਾ, ਫਿਰ ਤਾਂ ਤੁਸੀਂ ਘਰੇ ਵੀ ਕੋਈ ਲਾਇਆ ਹੋਣਾ ਸਟਿੱਕਰ?
ਹਾਂ ਹਾਂ ਵੀਰੇ, ਬਹੁਤ ਲਾਇਆ।
ਸਿੱਧੂ ਦੇ ਘਰੇ ਲਾ ਰੱਖੇ?
ਹਾਂ।
ਚਲੋ ਵਧੀਆ ਗੱਲ ਹੈ।
ਸਾਡਾ ਦਿਲ ਚ ਵੱਸਦਾ ਵੀਰੇ ਯਾਰ, ਪਹਿਲਾਂ ਤੋਂ ਬੜਾ ਮੋਹ ਪਿਆ ਸੀ।
ਅੱਛਾ।
ਉਹਦਾ ਨੇਚਰ ਹੀ ਇੰਨਾ ਸੀਗਾ ਵੀ ਯਾਰ ਹਰੇਕ ਬੰਦੇ ਨੂੰ ਬੁਲਾਉਂਦਾ ਸੀ ਉਹ। ਇੰਨੀ ਚੜ੍ਹਾਈ ਉਹਨੇ ਤਾਂ ਹੀ ਕੀਤੀ ਹੈ।
ਅੱਛਾ।
ਕਿਉਂਕਿ ਉਹ ਹਰ ਇੱਕ ਬੰਦੇ ਨੂੰ ਛੋਟਾ ਬੰਦਾ, ਵੱਡਾ ਬੰਦਾ ਨਹੀਂ ਸਮਝਦਾ ਸੀ, ਹਰ ਇੱਕ ਨੂੰ ਇੱਕ ਇੱਕ ਬੰਦਾ ਸਮਝਦਾ ਸੀ।
ਨਹੀਂ, ਨਹੀਂ, ਠੀਕ ਹੈ, ਵਧੀਆ।
ਨਾਲੇ ਪਰਮਾਤਮਾ ਨੇ ਉਹਨੂੰ ਇੰਨਾ ਇੰਨਾ ਬਹੁਤ ਕੁਛ ਬਖਸ਼ਤਾ। ਬਾਈ ਦੇ ਡੈਡੀ ਨੇ ਵੀ ਕਿਹਾ ਸੀ, ਕਹਿੰਦੇ ਵੀ ਤੂੰ ਕੋਈ ਬਾਹਲਾ ਜਾਂ ਨੌਕਰੀ ਤੇ ਲੱਗ ਜੇ ਹਨਾ, ਬਾਹਰ ਰਹਿਣਾ ਚਾਹੁੰਦਾ, ਵੀ ਤੂੰ ਤਾਂ ਐਡਾ ਵੱਡਾ ਉਹ ਹੈਗਾ, ਤੂੰ ਵੀ ਬਾਹਰ ਵੀ ਕਿਤੇ ਉਹ ਹੋਰ ਕਿਤੇ ਹੈਂਡਲ ਬਾਹਰ ਬਾਹਰ। ਉਹ ਕਹਿੰਦਾ ਨਹੀਂ, ਮੈਂ ਤਾਂ ਇੱਥੇ ਰਹਿਣਾ, ਮੈਨੂੰ ਵਧੀਆ ਲੱਗਦਾ ਇੱਥੇ, ਕੋਈ ਹਵੇਲੀ ਬਣਾਈ ਤਾਂ ਕਰਕੇ ਬਾਈ ਨੇ।
ਅੱਛਾ, ਤਾਂ ਹਵੇਲੀ ਬਣਾਈ।
ਹਾਂ, ਕਹਿੰਦਾ ਦੂਰੋਂ ਦੂਰੋਂ ਦੇ ਲੋਕ ਇੱਥੇ ਆ ਕੇ ਪੂਜਾ ਕਰਨਗੇ ਕਹਿੰਦਾ ਆਪਾਂ ਨੂੰ।
ਉਹੀ ਉਹ ਜਿਵੇਂ ਅਸੀਂ ਪਹਿਲਾਂ ਵੀ ਗੱਲ ਕਰਦੇ ਸੀ, ਜਿਵੇਂ ਉਹ ਗਾਣੇ 'ਚ ਨਾ ਕਹਿੰਦਾ ਤੇਰੇ ਬੰਬੇ ਬੰਬੇ
ਵਾਲੀ ਵੇਖੀਏ, ਹਾਂ, ਮੈਂ ਮੂਸੇ ਪਿੰਡ ਆਉਣ ਲੱਗ ਪਈ ਨਹੀਂ, ਹਾਂ, ਪਹਿਲਾਂ ਕਹਿੰਦਾ ਕਰਤੀ, ਹਾਂ।
ਗੱਲ ਕਰਤੀ ਫਿਰ ਉਹਨੇ। ਗੱਲਾਂ ਪਹਿਲਾਂ ਹੀ ਕਰ ਗਿਆ, ਜਿਹੜੀਆਂ ਗੱਲਾਂ ਉਹਨੇ ਕਰਨੀਆਂ ਸੀ, ਉਹ ਗੱਲਾਂ ਪਹਿਲਾਂ ਹੀ ਕਰ ਗਿਆ।
ਪਹਿਲਾਂ ਹੀ ਕਰ ਗਿਆ ਵੀਰੇ, ਉਹਨੂੰ ਪਰਮਾਤਮਾ ਕਹੀ ਜਾਂਦਾ ਸੀ ਵੀ ਤੂੰ ਕਹਿ ਦੇ ਵੀ ਜ਼ਿੰਦਗੀ ਘੱਟ ਹੀ ਹੈ, ਪਤਾ ਹੀ ਹੁੰਦਾ ਹੈ।
ਨਹੀਂ, ਨਹੀਂ, ਵਧੀਆ ਗੱਲ ਹੈ ਮੰਗੀ, ਕੋਈ ਨਹੀਂ, ਤੁਸੀਂ ਮੈਨੂੰ ਆਹ ਇੱਕ ਮੈਨੂੰ ਸਟਿੱਕਰ ਵਧੀਆ ਲੱਗਿਆ ਯਾਰ, ਇਹ 'ਚ ਬਾਈ ਸਮਾਈਲ ਕਰ ਰਿਹਾ।
ਹਾਂ।
ਤੇ ਵਧੀਆ ਲੱਗ ਰਿਹਾ ਇਹਦੇ ਵਿੱਚ ਮੈਨੂੰ। ਠੀਕ ਹੈ।
ਵੀਡੀਓ ਬਣੀ ਹੈ। ਹਾਂ।
ਤੇ ਆਹੀ ਤੁਸੀਂ ਮੈਨੂੰ ਦੇ ਦਿਓ।
ਧੰਨਵਾਦ ਵੀਰ ਜੀ।
ਠੀਕ ਹੈ, ਕਿੰਨੇ ਇਹਦੇ?
ਵੀਰੇ, ਕੋਈ ਗੱਲ ਨਹੀਂ, ਜਿਹੜੇ ਮਰਜ਼ੀ।
ਨਹੀਂ, ਨਹੀਂ, ਫਿਰ ਵੀ ਦੱਸੋ।
ਹੈਂ? ਇਹਦਾ 50 ਦਾ ਵੇਚਦਾ ਮੈਂ, 30 ਦੇ ਦਿਓ।
ਨਹੀਂ, ਨਹੀਂ, ਕੋਈ ਗੱਲ ਨਹੀਂ, ਠੀਕ ਹੈ, thank you.
ਠੀਕ ਹੈ, thank you.
ਮਿਹਰਬਾਨੀ ਬ੍ਰਦਰ।
ਹਾਂ। ਧੰਨਵਾਦ।